ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਰਾਜਸਥਾਨ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਲੜਕਾ ਆਪਣੇ ਘਰ ਦੇ ਵਰਾਂਡੇ ਦੇ ਵਿੱਚ ਬੈਠਾ। ਰਾਤ ਦਾ ਹਨੇਰਾ ਗਾ ਤੇ ਲਾਈਟ ਆ ਜਿਹੜੀ ਉਹ ਗਈ ਹੋਈ ਆ। ਉਹ ਲੜਕਾ ਜਿਹੜਾ ਕਾਫੀ ਪਰੇਸ਼ਾਨ ਆ, ਉਹਦੀ ਉਮਰ 28 ਕੁ ਸਾਲ ਦੀ ਆ। ਉਹਨੂੰ ਨੀਂਦ ਨਹੀਂ ਆ ਰਹੀ। ਉਹ ਕਦੇ ਮੰਜੇ 'ਤੇ ਬਹਿ ਜਾਂਦਾ, ਕਦੇ ਉਹ ਆਪਣੇ ਘਰ ਦੇ ਵਿਹੜੇ ਦੇ ਵਿੱਚ ਤੁਰਨ ਫਿਰਨ ਲੱਗ ਜਾਂਦਾ। ਗਰਮੀ ਜ਼ਿਆਦਾ ਗੀ, ਉਹਨੂੰ ਇਹ ਲੱਗ ਰਿਹਾ ਸੀ ਕਿ ਮੈਂ ਕਿਤੇ ਦੂਰ ਭੱਜ ਜਾਵਾਂ, ਕਿਉਂਕਿ ਉਹਦੇ ਮਨ ਦੀ ਘਬਰਾਹਟ ਹੀ ਇੰਨੀ ਸੀ ਵੀ ਉਹਨੂੰ ਉੱਥੇ ਬਹੁਤ ਘਬਰਾਹਟ ਹੋ ਰਹੀ ਸੀ। ਵਿਹੜੇ ਵਿੱਚ ਤੁਰੇ ਫਿਰਦੇ ਇੰਨੇ ਚਲੋ ਲਾਈਟ ਆ ਜਾਂਦੀ ਆ। ਜਦੋਂ ਲਾਈਟ ਆਉਂਦੀ ਆ ਤੇ ਉਹ ਆਪਣੇ ਬਰਾਂਡੇ ਦੇ ਵਿੱਚ ਜਾ ਕੇ ਫਿਰ ਮੰਜੇ 'ਤੇ ਪੈ ਜਾਂਦਾ ਤੇ ਕੂਲਰ ਆ ਉਹਦਾ ਜਿਹੜਾ ਚੱਲ ਰਿਹਾ ਹੁੰਦਾ। ਇੰਨੇ ਨੂੰ ਉਹਦੇ ਘਰ ਦਾ ਦਰਵਾਜ਼ਾ ਖੜਕਦਾ ਤੇ ਉਹ ਜਾ ਕੇ ਦਰਵਾਜ਼ਾ ਖੋਲ੍ਹਦਾ ਤਾਂ ਉਹਨਾਂ ਦੇ ਹੀ ਪਿੰਡ ਦਾ ਇੱਕ ਦੁਕਾਨਦਾਰ, ਜਿਹਨੂੰ ਕਿ ਉਹ ਸ਼ੰਭੂ ਚਾਚਾ ਕਹਿੰਦਾ, ਸ਼ੰਭੂ ਚਾਚਾ ਖੜ੍ਹਾ ਤੇ ਉਹਨੂੰ ਵੇਖ ਕੇ ਉਹ ਲੜਕਾ ਜਿਹਦਾ ਨਾਮ ਗੌਰਵ ਆ, ਗੌਰਵ ਕਹਿੰਦਾ ਕਿ ਚਾਚਾ ਤੁਸੀਂ ਇੰਨੀ ਰਾਤ ਨੂੰ? ਉਹ ਕਹਿੰਦਾ ਹਾਂ ਪੁੱਤਰ, ਮੈਂ ਇੱਕ ਬਹੁਤ ਜ਼ਰੂਰੀ ਕੰਮ ਆਇਆ ਤੇ ਮੈਨੂੰ ਉਮੀਦ ਆ ਵੀ ਤੂੰ ਮੇਰਾ ਕੰਮ ਜ਼ਰੂਰ ਕਰੇਂਗਾ। ਉਹ ਕਹਿੰਦਾ ਚਾਚਾ ਇਹ ਕੀ ਕਹਿਣ ਦੀ ਗੱਲ ਆ, ਦੱਸੋ ਤੁਸੀਂ ਕੀ ਕੰਮ ਕਰਨਾ। ਤਾਂ ਸ਼ੰਭੂ ਚਾਚਾ ਇੱਕ ਔਰਤ ਨੂੰ ਆਵਾਜ਼ ਮਾਰਦਾ, 32 ਕੁ ਸਾਲ ਦੀ ਔਰਤ ਜਿਹਦਾ ਨਾਮ ਸ਼ਾਂਤੀ ਆ। ਸ਼ਾਂਤੀ ਬੇਟਾ ਇੱਧਰ ਆਓ। ਉਹ ਔਰਤ ਸਾਹਮਣੇ ਆਉਂਦੀ ਆ। ਉਸ ਔਰਤ ਦੇ ਨਾਲ ਇੱਕ ਬੱਚਾ ਸੀ 4 ਕੁ ਸਾਲ ਦਾ, ਉਹ ਉਂਗਲ ਫੜ ਕੇ ਆਪਣੀ ਮਾਂ ਦੇ ਨਾਲ ਤੁਰਿਆ ਆ ਰਿਹਾ। ਗੌਰਵ ਆ ਜਿਹੜਾ ਉਹ ਸ਼ਾਂਤੀ ਵੱਲ ਤੇ ਉਹਦੇ ਬੇਟੇ ਵੱਲ ਧਿਆਨ ਨਾਲ ਵੇਖਦਾ ਤੇ ਫਿਰ ਉਹ ਸ਼ੰਭੂ ਚਾਚੇ ਵੱਲ ਵੇਖਦਾ। ਸ਼ੰਭੂ ਚਾਚਾ ਗੌਰਵ ਨੂੰ ਕਹਿੰਦਾ, ਪੁੱਤਰ ਆਹ ਕੁੜੀ ਆ ਸ਼ਾਂਤੀ, ਇਹ ਪਿਛਲੇ 3-4 ਦਿਨਾਂ ਤੋਂ ਮੇਰੀ ਦੁਕਾਨ ਦੇ ਅੱਗੇ ਸੌਂਦੀ ਆ। ਦੇਖ, ਇਨਸਾਨੀਅਤ ਦੇ ਨਾਤੇ ਮੈਂ ਇਹਨੂੰ ਪੁੱਛਿਆ, ਮੇਰਾ ਫਰਜ਼ ਬਣਦਾ ਸੀ, ਤਾਂ ਇਹ ਬਹੁਤ ਰੋ ਰਹੀ ਸੀ, ਇਹ ਬਹੁਤ ਦੁਖੀ ਸੀ। ਦਿਨੇ ਕਿਤੇ ਇਹ ਭੀਖ ਮੰਗਦੀ ਆ, ਆਪਦੇ ਬੱਚੇ ਦਾ ਢਿੱਡ ਭਰਦੀ ਆ ਤੇ ਰਾਤ ਨੂੰ ਇੱਥੇ ਆ ਕੇ ਸੌਂਦੀ ਆ, ਕਿਉਂਕਿ ਇਹ ਪਹਿਲਾਂ ਸੜਕਾਂ 'ਤੇ ਤੁਰੀ ਫਿਰਦੀ ਸੀ, ਉੱਥੇ ਇਹਨੂੰ ਸੇਫ ਮਹਿਸੂਸ ਨਹੀਂ ਸੀ ਹੁੰਦਾ। ਤੇ ਮੈਂ ਨਾ ਤੇਰੇ ਕੋਲ ਇੱਕ ਕੰਮ ਆਇਆ, ਤੂੰ ਅੱਜ ਦੀ ਰਾਤ ਇਹਨੂੰ ਆਪਦੇ ਘਰੇ ਰੱਖ ਲਾ ਤੇ ਕੱਲ੍ਹ ਨੂੰ ਇਹਨੂੰ ਆਪਾਂ ਛੱਡ ਕੇ ਆਵਾਂਗੇ, ਇਹਦੇ ਘਰ ਛੱਡ ਆਵਾਂਗੇ, ਵੀ ਹੁਣ ਤਾਂ ਇਹ ਕੁਛ ਵੀ ਦੱਸ ਨਹੀਂ ਰਹੀ। ਤਾਂ ਉਹ ਕਹਿੰਦਾ ਵੀ ਚਾਚਾ ਤੁਹਾਨੂੰ ਪਤਾ ਵੀ ਮੈਂ ਘਰ ਦੇ ਵਿੱਚ ਇਕੱਲਾ ਰਹਿਣਾ, ਇੱਕ ਔਰਤ ਮੇਰੇ ਘਰੇ ਰਹੂਗੀ ਤੇ ਲੋਕ ਕੀ ਗੱਲਾਂ ਕਰਨਗੇ। ਉਹ ਕਹਿੰਦਾ ਪੁੱਤ ਮੇਰੀ ਜ਼ਿੰਮੇਵਾਰੀ ਆ, ਲੋਕ ਕੋਈ ਨਹੀਂ ਬੋਲਣਗੇ। ਦੇਖ ਮੇਰੇ ਘਰ ਦੇ ਵਿੱਚ ਤਾਂ ਸਿਰਫ ਇੱਕੋ ਹੀ ਕਮਰਾ ਤੇ ਇੱਕੋ ਹੀ ਮੇਰੇ ਕੋਲ ਮੰਜਾ, ਮੈਂ ਇਹਨੂੰ ਰੱਖਾਂ ਵੀ ਕਿੱਥੇ? ਤੇਰੀ ਚਾਚੀ ਜਦੋਂ ਦੀ ਗੁਜ਼ਰੀ ਆ, ਮੈਂ ਤਾਂ ਵੈਸੇ ਵੀ ਮੈਨੂੰ ਕੋਈ ਰਾਤ ਨੂੰ ਨੀਂਦ ਨਹੀਂ ਆਉਂਦੀ ਤੇ ਉਸ ਮੰਜੇ 'ਤੇ ਮੈਂ ਬਹਿ ਜਾਂਦਾ ਪੈ ਜਾਂਦਾ।
ਤੇ ਤੂੰ ਚੱਲ, ਤੇਰੇ ਹੈ ਨਾ ਦੋ ਕਮਰੇ ਆ, ਤੂੰ ਇਹਨੂੰ ਇੱਕ ਕਮਰੇ ਦੇ ਵਿੱਚ ਜਗ੍ਹਾ ਦੇ ਦੇ। ਉਹ ਕਹਿੰਦਾ ਵੀ ਚੱਲ ਚਾਚਾ, ਫਿਰ ਮੈਂ ਤੇਰੀ ਜ਼ਿੰਮੇਵਾਰੀ 'ਤੇ ਇਹਨੂੰ ਰੱਖ ਲੈਨਾ। ਚਲੋ ਸ਼ੰਭੂ ਚਾਚਾ ਜਿਹੜਾ ਉਹ ਸ਼ਾਂਤੀ ਨੂੰ ਤੇ ਉਹਦੇ ਬੇਟੇ ਨੂੰ ਗੌਰਵ ਦੇ ਘਰ ਛੱਡ ਕੇ ਉੱਥੋਂ ਚਲਿਆ ਜਾਂਦਾ। ਸ਼ਾਂਤੀ ਨੂੰ ਇੱਕ ਕਮਰੇ ਦੇ ਵਿੱਚ ਗੌਰਵ ਆ ਜਿਹੜਾ ਬਿਠਾ ਦਿੰਦਾ। ਉੱਥੇ ਇੱਕ ਚਾਰਪਾਈ ਪਈ ਸੀ, ਮੰਜਾ, ਉਹ 'ਤੇ ਕਹਿ ਦਿੰਦਾ ਵੀ ਤੁਸੀਂ ਆਰਾਮ ਕਰ ਲਓ, ਤੇ ਉਹ ਦਰਵਾਜ਼ਾ ਜਿਹੜਾ ਭੇੜ ਲੈਂਦੀ ਆ। ਉਸ ਤੋਂ ਬਾਅਦ ਗੌਰਵ ਆ ਜਿਹੜਾ ਉਹ ਸੋਚਦਾ ਵੀ ਕਿੰਨੀ ਵਿਚਾਰੀ ਔਰਤ ਆ ਜਿਹਦੇ ਮੈਲੇ ਕੁਚੈਲੇ ਕੱਪੜੇ ਪਾਏ ਸੀ ਤੇ ਉਹਦੇ ਬੱਚੇ ਦੇ ਵੀ ਕੱਪੜੇ ਬਹੁਤ ਮੈਲੇ ਸੀ। ਉਹ ਸੋਚਦਾ ਪਤਾ ਨਹੀਂ ਇਹਨਾਂ ਨੇ ਰੋਟੀ ਖਾਧੀ ਵੀ ਹੋਊ ਕਿ ਨਹੀਂ। ਚਲੋ ਰਸੋਈ ਦੇ ਵਿੱਚ ਜਾਂਦਾ ਤੇ ਦੁੱਧ ਗਰਮ ਕਰ ਲਿਆਉਂਦਾ। ਦੋ ਗਲਾਸਾਂ ਦੇ ਵਿੱਚ ਦੁੱਧ ਪਾ ਕੇ ਜਦੋਂ ਉਹ ਵੇਖਦਾ ਵੀ ਮੈਂ ਅੰਦਰ ਜਾਵਾਂ, ਉਹਨਾਂ ਦਰਵਾਜ਼ੇ ਨੂੰ ਮਾੜਾ ਜਿਹਾ ਪੈਰ ਲਾਉਂਦਾ ਤੇ ਦਰਵਾਜ਼ਾ ਖੁੱਲ੍ਹ ਜਾਂਦਾ। ਜਦੋਂ ਦਰਵਾਜ਼ਾ ਖੁੱਲ੍ਹਦਾ ਤਾਂ ਸ਼ਾਂਤੀ ਇੱਕਦਮ ਉੱਠ ਜਾਂਦੀ ਆ ਤੇ ਉਹ ਉਹਦੇ ਮਤਲਬ ਕਮਰੇ ਦੇ ਵਿੱਚ ਫਰਸ਼ 'ਤੇ ਬੈਠੀ ਹੁੰਦੀ ਆ, ਉਹਨੂੰ ਢੂਹੀ ਲਾ ਕੇ ਕੰਧ ਨੂੰ, ਮੰਜੇ 'ਤੇ ਨਹੀਂ ਹੁੰਦੀ ਉਹ, ਤੇ ਬੁੱਕਲ ਦੇ ਵਿੱਚ ਉਹਦਾ ਬੇਟਾ ਜਿਹੜਾ ਪਿਆ ਹੁੰਦਾ। ਜਦੋਂ ਉਹ ਗੌਰਵ ਨੂੰ ਦੇਖ ਕੇ ਡਰਦੀ ਆ ਤਾਂ ਗੌਰਵ ਉਹਨੂੰ ਕਹਿੰਦਾ, ਨਹੀਂ ਤੁਸੀਂ ਘਬਰਾਓ ਨਾ, ਡਰਨ ਵਾਲੀ ਕੋਈ ਗੱਲ ਨਹੀਂ, ਮੈਂ ਤਾਂ ਤੁਹਾਡੇ ਦੋਨਾਂ ਲਈ ਦੁੱਧ ਲੈ ਕੇ ਆਇਆ ਕਿਉਂਕਿ ਮੈਨੂੰ ਲੱਗਦਾ ਵੀ ਤੁਸੀਂ ਭੁੱਖੇ ਹੋਵੋਗੇ। ਚਲੋ ਉਹ ਕੁੜੀ ਆ ਜਿਹੜੀ ਉਹ ਕੁਛ ਨਹੀਂ ਬੋਲਦੀ। ਇਹ ਦੁੱਧ ਦੇ ਗਲਾਸ ਰੱਖਦਾ ਤੇ ਰੱਖ ਕੇ ਜਦੋਂ ਬਾਹਰ ਆਉਣ ਲੱਗਦਾ ਤਾਂ ਸ਼ਾਂਤੀ ਭੱਜ ਕੇ ਉੱਠ ਕੇ ਦਰਵਾਜ਼ਾ ਬੰਦ ਕਰ ਲੈਂਦੀ ਆ। ਗੌਰਵ ਸਮਝ ਜਾਂਦਾ ਵੀ ਇਹ ਕੁੜੀ ਡਰੀ ਹੋਈ ਆ। ਚਲੋ ਉਸ ਤੋਂ ਬਾਅਦ ਇਹ ਬਰਾਂਡੇ ਦੇ ਵਿੱਚ ਆ ਕੇ ਆਪਣੇ ਮੰਜੇ 'ਤੇ ਲੇਟ ਜਾਂਦਾ। ਗਰਮੀ ਜ਼ਿਆਦਾ ਹੁੰਦੀ ਆ ਤੇ ਇਹ ਗੇਟ 'ਚ ਖੜ੍ਹ ਕੇ ਸ਼ਾਂਤੀ ਨੂੰ ਕਹਿੰਦਾ ਵੀ ਜੇ ਤੁਹਾਨੂੰ ਗਰਮੀ ਲੱਗੀ ਤਾਂ ਤੁਸੀਂ ਬਾਹਰ ਆ ਸਕਦੇ ਹੋ, ਵੀ ਮੈਂ ਅੰਦਰ ਪੈ ਜੂੰ ਦਰਵਾਜ਼ਾ ਬੰਦ ਕਰਕੇ, ਤੁਸੀਂ ਇੱਥੇ ਕੂਲਰ ਅੱਗੇ ਪੈ ਜਿਓ। ਕਹਿੰਦੀ ਨਹੀਂ, ਮੈਂ ਪੱਖਾ ਚਲਾ ਲੂੰਗੀ। ਚਲੋ ਗੌਰਵ ਉਸ ਤੋਂ ਬਾਅਦ ਆਪਣੇ ਮੰਜੇ 'ਤੇ ਲੇਟ ਜਾਂਦਾ। ਉਸ ਤੋਂ ਬਾਅਦ ਉਹ ਸੋਚਦਾ ਰਹਿੰਦਾ ਸ਼ਾਂਤੀ ਬਾਰੇ। ਸੋਚਦੇ ਸੋਚਦੇ ਉਹਨੂੰ ਨੀਂਦ ਆ ਜਾਂਦੀ ਆ। ਅਗਲੇ ਦਿਨ ਸਵੇਰੇ ਜਦੋਂ ਉਹਦੀ ਅੱਖ ਖੁੱਲ੍ਹਦੀ ਆ ਤਾਂ ਉਹ ਦੇਖ ਕੇ ਹੈਰਾਨ ਰਹਿ ਜਾਂਦਾ, ਕਿਉਂਕਿ ਉਹਦਾ ਘਰ ਦਾ ਜਿਹੜਾ ਵਿਹੜਾ ਹੁੰਦਾ, ਜਿਹੜਾ ਕਿ ਉਹਨੇ ਪਤਾ ਨਹੀਂ ਕਿੰਨੇ ਕੁ ਦਿਨਾਂ ਤੋਂ ਸੁੰਭਰਿਆ ਨਹੀਂ ਸੀ, ਸਫਾਈ ਨਹੀਂ ਕੀਤੀ ਸੀ, ਉਹ ਚਮਕਿਆ ਪਿਆ ਹੁੰਦਾ। ਰਸੋਈ ਦੇ ਵਿੱਚ ਹਰੇਕ ਸਮਾਨ ਆ ਜਿਹੜਾ ਆਪਣੀ ਜਗ੍ਹਾ 'ਤੇ ਪਿਆ ਹੁੰਦਾ, ਭਾਂਡੇ ਆ ਜਿਹੜੇ ਚਮਕ ਰਹੇ ਹੁੰਦੇ ਆ, ਕਿਉਂਕਿ ਸ਼ਾਂਤੀ ਸਵੇਰੇ ਉੱਠੀ, ਉੱਠ ਕੇ ਉਹਨੇ ਸਾਰੇ ਘਰ ਦੇ ਵਿੱਚ ਝਾੜੂ ਲਾਇਆ, ਭਾਂਡੇ ਮਾਂਜੇ, ਰਸੋਈ ਸੈੱਟ ਕੀਤੀ, ਸਾਰਾ ਕੰਮ ਕੀਤਾ ਪਿਆ ਹੁੰਦਾ। ਤੇ ਗੌਰਵ ਇਹ ਦੇਖ ਕੇ ਖੁਸ਼ ਹੋ ਜਾਂਦਾ ਤੇ ਉਹ ਯਾਦ ਕਰਦਾ ਵੀ ਮੇਰੀ ਪਤਨੀ ਜਦੋਂ ਹੁੰਦੀ ਸੀ ਤਾਂ ਘਰ ਐਸੇ ਤਰ੍ਹਾਂ ਹੀ ਚਮਕਿਆ ਹੁੰਦਾ ਸੀ, ਵੀ ਉਸ ਤੋਂ ਬਾਅਦ ਤਾਂ ਘਰ ਦੀ ਹਾਲਤ ਬਿਲਕੁਲ ਖਸਤਾ ਹੀ ਕਰਤੀ ਸੀ ਮੈਂ। ਚਲੋ ਉਹ ਰਸੋਈ ਵੱਲ ਨੂੰ ਜਾਂਦਾ ਤਾਂ ਸ਼ਾਂਤੀ ਹੈ ਜਿਹੜੀ ਚਾਹ ਬਣਾ ਰਹੀ ਹੁੰਦੀ ਆ। ਉਹ ਕਹਿੰਦੀ ਵੀ ਤੁਸੀਂ ਉੱਠ ਗਏ, ਤੁਸੀਂ ਇੱਦਾਂ ਕਰੋ ਮੂੰਹ ਧੋ ਲਓ, ਮੈਂ ਤੁਹਾਡੇ ਲਈ ਚਾਹ ਲੈ ਕੇ ਆਉਣੀ ਆ। ਤਾਂ ਗੌਰਵ ਨੂੰ ਬਿਲਕੁਲ ਆਪਣੀ ਪਤਨੀ ਦੀ ਯਾਦ ਆਉਂਦੀ ਆ, ਕਿਉਂਕਿ ਉਹਦੀ ਪਤਨੀ ਵੀ ਐਸੇ ਤਰ੍ਹਾਂ ਹੀ ਕਹਿੰਦੀ ਹੁੰਦੀ ਸੀ। ਗੌਰਵ ਜਾਂਦਾ, ਮੂੰਹ ਧੋਂਦਾ ਤੇ ਮੁੜ ਕੇ ਆ ਕੇ ਮੰਜੇ 'ਤੇ ਬਹਿ ਜਾਂਦਾ ਤਾਂ ਸ਼ਾਂਤੀ ਹੈ ਜਿਹੜੀ ਚਾਹ ਲੈ ਕੇ ਆਉਂਦੀ ਆ। ਜਦੋਂ ਉਹ ਚਾਹ ਫੜਾ ਕੇ ਉਹਨੂੰ ਜਾਣ ਲੱਗਦੀ ਆ ਤਾਂ ਗੌਰਵ ਕਹਿੰਦਾ ਵੀ ਤੁਸੀਂ ਵੀ ਬਹਿ ਕੇ ਪੀ ਲਓ। ਕਹਿੰਦੀ ਨਹੀਂ, ਮੈਂ ਅੰਦਰ ਜਾ ਕੇ ਪੀ ਲੂੰ। ਚਲੋ ਅੰਦਰ ਚਾਹ ਲੈ ਜਾਂਦੀ ਆ। ਗੌਰਵ ਆ ਜਿਹੜਾ ਉਹ ਆਪਣੇ ਘਰ ਨੂੰ ਵੇਖ ਕੇ ਖੁਸ਼ ਹੋ ਰਿਹਾ ਹੁੰਦਾ, ਘਰ ਦੀ ਸਫਾਈ ਨੂੰ ਵੇਖ ਕੇ ਖੁਸ਼ ਹੋ ਰਿਹਾ ਹੁੰਦਾ। ਚਲੋ ਉਸ ਤੋਂ ਬਾਅਦ ਉਹ ਚਾਹ ਪੀ ਕੇ ਭਾਂਡੇ ਲੈ ਜਾਂਦੀ ਹੈ ਚੱਕ ਕੇ ਤੇ ਉਹ ਕਹਿੰਦੀ ਵੀ ਹੁਣ ਮੈਂ ਚੱਲੀ ਆ ਘਰ, ਵੀ ਮੈਂ ਘਰ ਜਾਣਾ ਚਾਹੁੰਦੀ ਆ। ਉਹ ਕਹਿੰਦਾ ਕਿ ਤੁਹਾਡਾ ਘਰ ਕਿੱਥੇ ਆ? ਜੇ ਤੁਹਾਡਾ ਘਰ ਸੀ ਤਾਂ ਤੁਸੀਂ 4 ਦਿਨ ਇੱਥੇ ਕਿਵੇਂ ਫੁੱਟਪਾਥ 'ਤੇ ਪਏ? ਤਾਂ ਉਹ ਕਹਿੰਦੀ ਕਿ ਜੇ ਤੁਸੀਂ ਸੱਚ ਜਾਣਨਾ ਚਾਹੁੰਦੇ ਹੋ ਨਾ, ਮੇਰਾ ਕੋਈ ਘਰ ਨਹੀਂ, ਪਰ ਮੈਂ ਤੁਹਾਡੇ ਨਾਲ ਰਹਿ ਨਹੀਂ ਸਕਦੀ ਕਿਉਂਕਿ ਤੁਸੀਂ ਇਕੱਲੇ ਰਹਿੰਦੇ ਹੋ, ਇਸ ਤਰ੍ਹਾਂ ਲੋਕਾਂ ਨੇ ਪਤਾ ਨਹੀਂ ਕੀ ਕੀ ਗੱਲਾਂ ਕਰਨੀਆਂ ਨੇ, ਨਾਲੇ ਤੁਸੀਂ ਮੈਨੂੰ ਤੇ ਮੇਰੇ ਬੱਚੇ ਨੂੰ ਰੱਖਣ ਦੀ ਕਿਹੜਾ ਜ਼ਿੰਮੇਵਾਰੀ ਚੁੱਕੀ ਹੋਈ ਆ। ਉਹ ਕਹਿੰਦਾ ਵੀ ਚੱਲ ਫਿਰ ਮੈਨੂੰ ਐਂ ਦੱਸੋ ਤੁਹਾਡੀ ਇਹ ਹਾਲਤ ਕਿਵੇਂ? ਤਾਂ ਫਿਰ ਉਹ ਗੌਰਵ ਨੂੰ ਦੱਸਦੀ ਆ ਕਿ ਮੈਂ ਨਾ ਵਿਆਹ ਕੀਤਾ ਸੀ, ਲਵ ਮੈਰਿਜ ਕਰਵਾਈ ਸੀ ਆਪਣੇ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ। ਮੇਰੇ ਘਰ ਵਾਲਾ ਮੈਨੂੰ ਬਹੁਤ ਪਿਆਰ ਕਰਦਾ ਸੀ, ਉਹਨੇ ਆਪਣੇ ਘਰਦਿਆਂ ਦੇ ਖਿਲਾਫ ਜਾ ਕੇ ਮੇਰੇ ਨਾਲ ਵਿਆਹ ਕਰਵਾਇਆ ਤੇ ਮੈਨੂੰ ਆਪਣੇ ਘਰ ਰੱਖਿਆ ਹੋਇਆ ਸੀ। ਜਦੋਂ ਮੇਰਾ ਬੇਟਾ 1 ਸਾਲ ਦਾ ਹੋਇਆ ਤਾਂ ਮੇਰੇ ਪਤੀ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਤੇ ਉਸ ਤੋਂ ਬਾਅਦ ਮੇਰੇ ਸਹੁਰਿਆਂ ਨੇ ਮੈਨੂੰ ਮਨਹੂਸ ਕਹਿ ਕੇ ਘਰੋਂ ਕੱਢ ਦਿੱਤਾ, ਕਿਉਂਕਿ ਮੇਰੇ ਸਹੁਰਿਆਂ ਨੂੰ ਤਾਂ ਮੈਂ ਪਹਿਲਾਂ ਹੀ ਪਸੰਦ ਨਹੀਂ ਸੀ। ਜਦੋਂ ਉਹਨਾਂ ਦੇ ਬੇਟੇ ਦੀ ਮੌਤ ਹੋ ਗਈ, ਉਹ ਮੈਨੂੰ ਕਦੋਂ ਰੱਖਦੇ ਆ? ਉਸ ਤੋਂ ਬਾਅਦ ਮੈਂ ਆਪਣੇ ਪੇਕੇ ਘਰ ਗਈ ਤਾਂ ਮੇਰੇ ਪੇਕਿਆਂ ਨੇ ਵੀ ਮੈਨੂੰ ਨਹੀਂ ਰੱਖਿਆ, ਕਿਉਂਕਿ ਉਹਨਾਂ ਨੇ ਵੀ ਮੈਨੂੰ ਇਹੀ ਗੱਲ ਕਹੀ ਵੀ ਤੂੰ ਸਾਡੇ ਖਿਲਾਫ ਜਾ ਕੇ ਵਿਆਹ ਕਰਵਾਇਆ ਨਾ, ਤੇ ਅਸੀਂ ਤੈਨੂੰ ਨਹੀਂ ਅਪਣਾਵਾਂਗੇ, ਅਸੀਂ ਤੈਨੂੰ ਨਹੀਂ ਰੱਖ ਸਕਦੇ। ਚੱਲ ਕਹਿੰਦੀ ਫਿਰ ਮੈਂ ਹੈ ਨਾ ਸੜਕਾਂ 'ਤੇ ਆ ਗਈ, ਸੜਕ 'ਤੇ ਆ ਗਈ। ਮੈਂ ਬਾਜ਼ਾਰ ਦੇ ਵਿੱਚ ਕਈ ਥਾਈਂ ਕੰਮ ਲੱਭਿਆ, ਪਰ ਲੋਕਾਂ ਨੇ ਮੇਰੀ ਮਦਦ ਕਰਨ ਦੀ ਬਜਾਏ, ਕੰਮ ਦੇਣ ਦੀ ਬਜਾਏ ਮੈਨੂੰ ਗਲਤ ਤਰੀਕੇ ਨਾਲ ਵੇਖਿਆ। 2 ਦਿਨ ਮੈਂ ਸ਼ਹਿਰ ਦੇ ਵਿੱਚ ਘੁੰਮਦੀ ਫਿਰਦੀ ਰਹੀ ਹਾਂ ਤੇ ਉੱਥੇ ਮੈਨੂੰ ਲੋਕ ਗਲਤ ਨਜ਼ਰਾਂ ਨਾਲ ਵੇਖਦੇ ਸੀ, ਮੈਂ ਰਾਤ ਨੂੰ ਸੌਂ ਵੀ ਨਹੀਂ ਸਕਦੀ ਸੀ। ਫਿਰ ਮੈਂ ਇੱਥੇ ਆ ਗਈ ਹਾਂ ਪਿੰਡ 'ਚ। ਮੈਂ ਦਿਨ ਵੇਲੇ ਇੱਧਰੋਂ ਉੱਧਰੋਂ ਮੰਗ ਕੇ ਖਾ ਲੈਂਦੀ ਹਾਂ। ਮੈਂ ਕਿਤੇ ਕੰਮ ਵੀ ਜਾਂਦੀ ਹਾਂ ਨਾ, ਮੈਨੂੰ ਕਿਤੇ ਕੰਮ ਨਹੀਂ ਮਿਲਦਾ ਹੈਗਾ, ਕਿਉਂਕਿ ਮੈਨੂੰ ਮੁਟਿਆਰ ਜਵਾਨ ਨੂੰ ਦੇਖ ਕੇ ਸਾਰੀਆਂ ਔਰਤਾਂ ਨੂੰ ਇਹ ਲੱਗਦਾ ਖਬਣੀ ਮੈਂ ਪਤਾ ਨਹੀਂ ਕਿੱਦਾਂ ਦੀ ਹੋਊਂਗੀ, ਮੈਂ ਉਹਨਾਂ ਦੇ ਘਰ ਵਾਲਿਆਂ 'ਤੇ ਗਲਤ ਨਜ਼ਰ ਨਾ ਰੱਖਾਂ, ਇਸ ਲਈ ਉਹ ਮੈਨੂੰ ਕੰਮ ਵੀ ਨਹੀਂ ਦਿੰਦੀਆਂ। ਤੇ ਮੈਂ ਮਜਬੂਰੀ ਵਸ ਆ ਕੇ ਉਸ ਬਾਬੇ ਦੀ ਦੁਕਾਨ ਦੇ ਅੱਗੇ ਬਹਿ ਜਾਂਦੀ ਹਾਂ, ਕਿਉਂਕਿ ਮੈਨੂੰ ਲੱਗਦਾ ਕਿ ਬਾਬਾ ਨਰਮ ਸੁਭਾਅ ਦਾ, ਇੱਦਾਂ ਕਿਤੇ ਬੈਠਿਆ ਵੀ ਨਹੀਂ ਜਾਂਦਾ। ਤਾਂ ਗੌਰਵ ਉਹਦੀ ਗੱਲ ਸੁਣ ਕੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਉਹਨੂੰ ਪੁੱਛਦੀ ਆ ਵੀ ਤੁਸੀਂ ਇਕੱਲੇ ਕਿਉਂ ਰਹਿੰਦੇ ਹੋ? ਉਹ ਦੱਸਦਾ ਕਿ ਮੇਰੀ ਵੀ ਕਹਾਣੀ ਬਿਲਕੁਲ ਤੇਰੇ ਵਾਲੀ ਆ, ਮੇਰਾ ਵੀ 6 ਮਹੀਨੇ ਪਹਿਲਾਂ ਵਿਆਹ ਹੋਇਆ ਸੀ, ਪਰ ਮੇਰੀ ਪਤਨੀ ਜਿਹੜੀ ਇੱਕ ਦਿਨ ਉਹਨੂੰ ਅਟੈਕ ਆਇਆ ਤੇ ਉਹਦੀ ਮੌਤ ਹੋ ਗਈ ਆ। ਇੱਕ ਮਹੀਨਾ ਬਾਅਦ ਹੀ, ਸਾਡੇ ਵਿਆਹ ਤੋਂ ਇੱਕ ਮਹੀਨਾ ਬਾਅਦ ਹੀ ਉਹਦੀ ਮੌਤ ਹੋ ਗਈ ਸੀ ਤੇ ਮੈਨੂੰ 5 ਮਹੀਨੇ ਹੋ ਗਏ ਆ ਮੈਂ ਬਿਲਕੁਲ ਇਕੱਲਾ ਰਹਿਣਾ, ਮੈਂ ਬਹੁਤ ਉਦਾਸ ਰਹਿਣਾ, ਮੇਰੇ ਘਰ ਵਾਲੀ ਦੀ ਮੈਨੂੰ ਯਾਦ ਆਉਂਦੀ ਆ, ਪਰ ਮੈਂ ਉਹਨੂੰ ਲਿਆ ਨਹੀਂ ਸਕਦਾ। ਤਾਂ ਚਲੋ ਸ਼ਾਂਤੀ ਹੈ ਜਿਹੜੀ ਉਹਨੂੰ ਚੁੱਪ ਕਰਾਉਂਦੀ ਆ, ਦੋਨੋਂ ਜਣੇ ਰੋਣ ਲੱਗ ਜਾਂਦੇ ਆ। ਉਸ ਤੋਂ ਬਾਅਦ ਗੌਰਵ ਉਹਨੂੰ ਕਹਿੰਦਾ ਕਿ ਤੂੰ ਇਸ ਤਰ੍ਹਾਂ ਕਰ, ਤੂੰ ਮੇਰੇ ਘਰ ਦੇ ਵਿੱਚ ਹੀ ਰਹਿ ਜਾ, ਮੈਨੂੰ ਕੰਮ ਵਾਲੀ ਔਰਤ ਦੀ ਲੋੜ ਆ, ਮੈਂ ਨੌਕਰੀ ਕਰਦਾਗਾ, ਮੈਂ ਤੈਨੂੰ ਤਨਖਾਹ ਦੇ ਦਿਆ ਕਰੂੰਗਾ, ਤੂੰ ਮੇਰੇ ਘਰ ਦਾ ਕੰਮ ਕਰ ਦਿਆ ਕਰ। ਉਹ ਕਹਿੰਦੀ ਵੀ ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਵੀ ਤੁਹਾਨੂੰ ਕੋਈ ਸਮੱਸਿਆ ਨਾ ਹੋਵੇ। ਉਹ ਕਹਿੰਦਾ ਨਹੀਂ, ਕੋਈ ਸਮੱਸਿਆ ਨਹੀਂ ਹੋਊਗੀ, ਬਸ ਤੂੰ ਮੇਰੇ ਘਰ ਕੰਮ ਕਰਿਆ ਕਰ।
ਚਲੋ, ਉਸ ਤੋਂ ਬਾਅਦ ਸ਼ਾਂਤੀ ਹੈ ਜਿਹੜੀ ਉੱਥੇ ਹੀ ਰਹਿਣਾ ਸ਼ੁਰੂ ਕਰ ਦਿੰਦੀ ਆ। ਚਲੋ, ਜਿਹੜਾ ਗੌਰਵ ਆ ਉਹਨੂੰ ਕੱਪੜੇ ਦਵਾ ਦਿੰਦਾ, ਵਧੀਆ ਕੱਪੜੇ ਦਵਾ ਦਿੰਦਾ, ਉਹਦੇ ਬੇਟੇ ਨੂੰ ਵੀ ਦਵਾ ਦਿੰਦਾ। ਉਹ ਸਾਰਾ ਦਿਨ ਉਹਦੇ ਘਰ ਦਾ ਕੰਮ ਕਰਦੀ ਆ। ਸਵੇਰੇ ਉਹਨੂੰ ਨਾਸ਼ਤਾ ਬਣਾ ਕੇ, ਦੁਪਹਿਰੇ ਆਉਂਦੇ ਨੂੰ ਤਾਂ ਉਹਨੂੰ ਗਰਮ ਰੋਟੀ, ਸ਼ਾਮ ਦਾ ਖਾਣਾ। ਅਤੇ ਜਦੋਂ ਸ਼ਾਮ ਨੂੰ ਉਹਦਾ ਬੇਟਾ ਛੋਟਾ ਜਿਹਾ ਰਾਹੁਲ ਬੇਟਾ ਉਹਦਾ ਖੇਡਦਾ ਤਾਂ ਗੌਰਵ ਉਹਦੇ ਨਾਲ ਖੇਡਦਾ। ਗੌਰਵ ਦਾ ਵੀ ਵਧੀਆ ਦਿਲ ਲੱਗ ਜਾਂਦਾ ਅਤੇ ਉਹ ਵਧੀਆ ਇੱਕ ਘਰ ਦੇ ਵਿੱਚ ਰਹਿੰਦੇ ਆ। ਭਾਵੇਂ ਕਿ ਉਹ ਉਹਦੀ ਕੰਮ ਵਾਲੀ ਸੀ, ਪਰ ਫਿਰ ਵੀ ਪਿੰਡ ਦੇ ਵਿੱਚ ਗੱਲ ਫੈਲਦੀ ਹੈ ਜਦੋਂ, ਤਾਂ ਪਿੰਡ ਦੇ ਲੋਕ ਇਸ ਗੱਲ 'ਤੇ ਇਤਰਾਜ਼ ਕਰਦੇ ਆ ਵੀ ਇਹ ਪਿੰਡ ਦਾ ਮਾਹੌਲ ਖਰਾਬ ਕਰ ਰਿਹਾ, ਵੀ ਇਹਨੂੰ ਦੇਖ ਕੇ ਹੋਰ ਵੀ ਲੋਕ ਵਿਗੜਨਗੇ, ਬੱਚੇ ਵਿਗੜਨਗੇ, ਵੀ ਐਂ ਇਹ ਕਿਸੇ ਬੇਗਾਨੀ ਔਰਤ ਨੂੰ ਕਿਵੇਂ ਰੱਖ ਸਕਦਾ। ਇੱਕ ਦਿਨ ਪੰਚਾਇਤ ਆ ਜਿਹੜੀ ਉਹ ਇਕੱਠੀ ਹੋ ਕੇ ਇਹਦੇ ਘਰੇ ਆ ਜਾਂਦੀ ਆ ਅਤੇ ਇਹਨੂੰ ਕਹਿੰਦੇ ਆ ਵੀ ਬਾਹਰ ਨਿਕਲ। ਜਦੋਂ ਗੌਰਵ ਕਮਰੇ ਤੋਂ ਬਾਹਰ ਆਉਂਦਾ ਤਾਂ ਲੋਕ ਕਹਿੰਦੇ ਆ ਵੀ ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਤੂੰ ਪਿੰਡ ਦੇ ਵਿੱਚ ਬਦਨਾਮੀ ਕਰਾ ਰਿਹਾ, ਨਾਲ ਹੀ ਪਿੰਡ ਦੀ ਬਦਨਾਮੀ ਹੋਊ, ਵੀ ਤੂੰ ਇੱਕ ਵਿਧਵਾ ਔਰਤ ਨੂੰ ਇਸ ਤਰ੍ਹਾਂ ਕਿਵੇਂ ਰੱਖ ਸਕਦਾ, ਅਤੇ ਇਹ ਆਪਣੇ ਪਿੰਡ ਦੇ ਰੂਲਾਂ ਦੇ ਖਿਲਾਫ ਆ, ਸਮਾਜ ਦੇ ਰੂਲਾਂ ਦੇ ਖਿਲਾਫ ਆ। ਤਾਂ ਉਹ ਕਹਿੰਦਾ ਵੀ ਮੈਂ ਕੰਮ ਵਾਲੀ ਰੱਖ ਨਹੀਂ ਸਕਦਾ। ਉਹ ਕਹਿੰਦੇ ਵੀ ਜੇ ਤੂੰ ਕੰਮ ਵਾਲੀ ਰੱਖਣੀ ਆ ਤਾਂ ਤੂੰ ਇਹੋ ਜਿਹੀ ਕੰਮ ਵਾਲੀ ਰੱਖ ਜਿਹੜੀ ਸੁਬਾਹ ਆਵੇ ਅਤੇ ਸ਼ਾਮ ਨੂੰ ਘਰੇ ਮੁੜ ਜੇ, ਨਾਲੇ ਤੂੰ ਬਜ਼ੁਰਗ ਔਰਤ ਨੂੰ ਵੀ ਰੱਖ ਸਕਦਾ, ਤੂੰ ਮੁਟਿਆਰ ਕਿਉਂ ਰੱਖੀ ਆ? ਇਹ ਗਲਤ ਆ, ਇਹ ਅਸੀਂ ਨਹੀਂ ਹੋਣ ਦਿਆਂਗੇ। ਤਾਂ ਫਿਰ ਜਿਹੜਾ ਗੌਰਵ ਆ ਉਹ ਚੁੱਪਚਾਪ ਅੰਦਰ ਜਾਂਦਾ, ਉਹ ਆਪਦੇ ਘਰ ਵਾਲੀ ਦੀ ਸੰਧੂਰ ਵਾਲੀ ਡੱਬੀ ਚੱਕਦਾ ਅਤੇ ਲਿਆ ਕੇ ਉਹ ਸ਼ਾਂਤੀ ਦੇ ਮਾਂਗ ਦੇ ਵਿੱਚ ਸੰਧੂਰ ਭਰ ਦਿੰਦਾ ਅਤੇ ਪੰਚਾਇਤ ਨੂੰ ਕਹਿੰਦਾ ਵੀ ਲਓ, ਇਹ ਕੋਈ ਬੇਗਾਨੀ ਔਰਤ ਨਹੀਂ ਹੈਗੀ, ਅੱਜ ਤੋਂ ਬਾਅਦ ਇਹ ਮੇਰੀ ਪਤਨੀ ਆ। ਸਾਡਾ ਕੋਈ ਗਲਤ ਰਿਲੇਸ਼ਨ ਨਹੀਂ ਸੀ, ਇਹ ਸਿਰਫ ਮੇਰੇ ਘਰੇ ਕੰਮ ਕਰਦੀ ਸੀ, ਕਰਮਾਂ ਮਾਰੀ ਸੀ ਇਹ, ਕਿਉਂਕਿ ਇਹਨੂੰ ਕੰਮ ਦੀ ਲੋੜ ਸੀ ਅਤੇ ਮੈਂ ਇਹਨੂੰ ਕੰਮ ਦਿੱਤਾ, ਪਰ ਤੁਸੀਂ ਲੋਕਾਂ ਨੇ ਗਲਤ ਸੋਚਣਾ ਹੁੰਦਾ। ਲੈ ਅੱਜ ਤੋਂ ਬਾਅਦ ਇਹ ਮੇਰੀ ਪਤਨੀ ਆ। ਕੁਝ ਵੀ ਸੋਚਣ ਦਾ ਮੌਕਾ ਨਹੀਂ ਮਿਲਦਾ, ਸ਼ਾਂਤੀ ਵੀ ਖੜ੍ਹੀ ਰਹਿ ਜਾਂਦੀ ਆ ਅਤੇ ਪੰਚਾਇਤ ਵਾਲੇ ਆ ਜਿਹੜੇ ਉਹ ਵੀ ਹੈਰਾਨ ਰਹਿ ਜਾਂਦੇ ਆ। ਉਸ ਤੋਂ ਬਾਅਦ ਪੰਚਾਇਤ ਵਾਲੇ ਆ ਜਿਹੜੇ ਉਹ ਚੁੱਪਚਾਪ ਮੁੜ ਜਾਂਦੇ ਆ। ਸ਼ਾਂਤੀ ਗੌਰਵ ਨੂੰ ਕਹਿੰਦੀ ਆ ਕਿ ਤੁਸੀਂ ਇੰਨਾ ਵੱਡਾ ਫੈਸਲਾ ਇੱਕ ਮਿੰਟ ਦੇ ਵਿੱਚ ਕਿਵੇਂ ਲੈ ਲਿਆ? ਤੁਸੀਂ ਲੋਕਾਂ ਦੇ ਸਾਹਮਣੇ ਮੈਨੂੰ ਆਪਣੀ ਪਤਨੀ ਮੰਨ ਲਿਆ, ਵੀ ਇਸ ਤਰ੍ਹਾਂ ਤਾਂ ਠੀਕ ਨਹੀਂ, ਤੁਸੀਂ ਮੇਰੀ ਪਹਿਲਾਂ ਬਹੁਤ ਮਦਦ ਕੀਤੀ ਸੀਗੀ ਅਤੇ ਇੰਨਾ ਅਹਿਸਾਨ ਕਰਨ ਦੀ ਕੀ ਲੋੜ ਸੀ? ਉਹ ਕਹਿੰਦਾ ਮੈਂ ਤੁਹਾਡੇ 'ਤੇ ਕੋਈ ਅਹਿਸਾਨ ਨਹੀਂ ਕੀਤਾ, ਤੇਰਾ ਮੇਰੇ ਘਰ ਦੇ ਵਿੱਚ ਆਉਣਾ, ਮੇਰੇ ਘਰ ਦੇ ਵਿੱਚ ਵਿਚਰਨਾ ਮੈਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਆ। ਮੈਂ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਬਾਰੇ ਸੋਚਦਾ ਸੀ, ਮੈਂ ਬਿਲਕੁਲ ਟੁੱਟ ਚੁੱਕਿਆ ਸੀ, ਤੂੰ ਆ ਕੇ ਮੈਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਆ। ਲੋਕ ਸਾਡੇ ਰਿਸ਼ਤੇ 'ਤੇ ਉਂਗਲ ਉਠਾਉਂਦੇ ਸੀ, ਮੈਂ ਤੇਰੀ ਦਿਲੋਂ ਇੱਜ਼ਤ ਕਰਦਾ, ਤੇਰਾ ਦਿਲੋਂ ਰਿਗਾਰਡ ਕਰਦਾ, ਅਤੇ ਫਿਰ ਕਿੱਡੀ ਕੁ ਗੱਲ ਆ ਜੇ ਮੈਂ ਤੇਰੇ ਨਾਲ ਵਿਆਹ ਕਰ ਲਿਆ, ਮੈਂ ਤੇਰੇ 'ਤੇ ਕੋਈ ਅਹਿਸਾਨ ਨਹੀਂ ਕੀਤਾ। ਅਤੇ ਇੱਕ ਗੱਲ ਹੋਰ, ਜੇ ਤੂੰ ਚਲੀ ਜਾਂਦੀ ਤਾਂ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਣਾ ਸੀ, ਕਿਉਂਕਿ ਪਹਿਲਾਂ ਮੇਰੀ ਪਤਨੀ ਮੈਨੂੰ ਛੱਡ ਕੇ ਗਈ ਆ। ਮੇਰੀ ਪਤਨੀ ਦੇ ਜਾਣ ਤੋਂ ਬਾਅਦ ਜੇ ਮੈਨੂੰ ਸਹਾਰਾ ਮਿਲਿਆ ਤਾਂ ਉਹ ਤੁਹਾਡੇ ਆਉਣ ਨਾਲ ਮਿਲਿਆ। ਚਲੋ, ਉਸ ਤੋਂ ਬਾਅਦ ਜਿਹੜੀ ਪੰਚਾਇਤ ਪਿੰਡ ਦੀ ਬੁਲਾਈ ਜਾਂਦੀ ਆ, ਉਹ ਗੌਰਵ ਦੁਆਰਾ ਹੀ ਬੁਲਾਈ ਜਾਂਦੀ ਆ। ਸ਼ੰਭੂ ਚਾਚਾ ਵੀ ਉਸ ਪੰਚਾਇਤ ਦੇ ਵਿੱਚ ਹੁੰਦਾ ਅਤੇ ਗੌਰਵ ਆ ਜਿਹੜਾ ਉਹ ਪੂਰੀ ਪੰਚਾਇਤ ਦੇ ਵਿੱਚ ਇਹ ਐਲਾਨ ਕਰਦਾ ਵੀ ਮੇਰੀ ਜ਼ਿੰਦਗੀ ਹੈ ਨਾ, ਨਿੱਜੀ ਜ਼ਿੰਦਗੀ, ਵੀ ਮੇਰੀ ਜ਼ਿੰਦਗੀ, ਮੈਂ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਆ। ਮੇਰੀ ਪਤਨੀ ਦੀ ਮੌਤ ਤੋਂ ਬਾਅਦ ਪਿੰਡ ਦੇ ਕਿਹੜੇ ਬੰਦੇ ਨੇ ਮੇਰਾ ਸਾਥ ਦਿੱਤਾ, ਕਿਹਨੇ ਮੇਰਾ ਇਕੱਲਾਪਣ ਵੰਡਾਉਣ ਦੀ ਕੋਸ਼ਿਸ਼ ਕੀਤੀ? ਕਿਸੇ ਨੇ ਨਹੀਂ ਕੀਤੀ ਨਾ।
ਉਹ ਔਰਤ ਆਈ, ਮੇਰੇ ਘਰ ਨੂੰ ਰੰਗ ਭਾਗ ਲੱਗੇ, ਸਾਡੇ 'ਚ ਗਲਤ ਕੁਛ ਵੀ ਨਹੀਂ ਸੀ, ਪਰ ਤੁਹਾਡੇ ਲੋਕਾਂ ਦੀ ਗਲਤ ਸੋਚ ਨੇ ਸਾਡੇ ਰਿਸ਼ਤੇ ਨੂੰ ਇੱਕ ਗਲਤ ਨਾਮ ਦੇਣ ਦੀ ਕੋਸ਼ਿਸ਼ ਕੀਤੀ। ਮੈਂ ਉਸ ਔਰਤ ਦੀ ਬਹੁਤ ਇੱਜ਼ਤ ਕਰਦਾ, ਮੈਂ ਸਾਰੀਆਂ ਔਰਤਾਂ ਦੀ ਬਹੁਤ ਇੱਜ਼ਤ ਕਰਦਾ ਅਤੇ ਇਸ ਲਈ ਉਸ ਔਰਤ ਨਾਲ ਮੇਰਾ ਹੁਣ ਪਤੀ ਪਤਨੀ ਵਾਲਾ ਰਿਸ਼ਤਾ, ਮੈਂ ਉਹਦੀ ਮਾਂਗ ਦੇ ਵਿੱਚ ਸੰਧੂਰ ਭਰਿਆ। ਸਿਰਫ ਸੰਧੂਰ ਭਰਨ ਨਾਲ ਜਿਹੜਾ ਚਲੋ ਪਤੀ ਪਤਨੀ ਦਾ ਰਿਸ਼ਤਾ ਨਹੀਂ ਬਣਦਾ। ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਇਹ ਐਲਾਨ ਕਰਦਾ ਵੀ ਅੱਜ ਹੀ ਮੰਦਰ ਦੇ ਵਿੱਚ ਮੈਂ ਉਹਦੇ ਨਾਲ ਵਿਆਹ ਕਰਨ ਜਾ ਰਿਹਾ ਅਤੇ ਅੱਜ ਤੋਂ ਬਾਅਦ ਸਾਡੇ ਰਿਸ਼ਤੇ 'ਤੇ ਕੋਈ ਵੀ ਕਿੰਤੂ ਪਰੰਤੂ ਨਹੀਂ ਕਰੂਗਾ ਅਤੇ ਉਹ ਇਸ ਪਿੰਡ ਦੇ ਵਿੱਚ ਪਿੰਡ ਦੀ ਨੂੰਹ ਬਣ ਕੇ ਵਿਚਰੂਗੀ, ਕੋਈ ਵੀ ਉਹਦੇ ਕਰੈਕਟਰ 'ਤੇ ਉਂਗਲ ਨਹੀਂ ਉਠਾਊਗਾ ਅਤੇ ਜੇ ਤੁਹਾਡੇ ਵੱਲੋਂ ਕੋਈ ਉਂਗਲ ਉਠਾਈ ਜਾਂਦੀ ਆ ਤਾਂ ਮੈਂ ਤੁਹਾਡੇ 'ਤੇ ਮਾਣਹਾਨੀ ਦਾ ਕੇਸ ਕਰੂੰਗਾ, ਕਿਉਂਕਿ ਮੈਨੂੰ ਆਪਣੀ ਅਤੇ ਆਪਣੀ ਪਤਨੀ ਦੀ ਇੱਜ਼ਤ ਬਹੁਤ ਪਿਆਰੀ ਆ। ਤਾਂ ਚਲੋ ਲੋਕ ਆ ਫਿਰ ਉਹਨਾਂ ਨੂੰ ਵੀ ਕੀ ਇਤਰਾਜ਼ ਹੋਣਾ ਸੀ, ਲੋਕ ਚੁੱਪਚਾਪ ਆਪਣੇ ਘਰਾਂ ਨੂੰ ਚਲੇ ਜਾਂਦੇ ਆ। ਅਤੇ ਗੌਰਵ ਸ਼ੰਭੂ ਚਾਚੇ ਦਾ ਧੰਨਵਾਦ ਕਰਦਾ ਅਤੇ ਸ਼ੰਭੂ ਚਾਚਾ ਵੀ ਗੌਰਵ ਨੂੰ ਕਹਿੰਦਾ ਕਿ ਗੌਰਵ, ਤੂੰ ਬਹੁਤ ਵਧੀਆ ਕੰਮ ਕੀਤਾ, ਬਹੁਤ ਹੈ ਨਾ ਚੰਗਾ ਕੰਮ ਕੀਤਾ ਤੂੰ ਵੀ ਇੱਕ ਬੇਸਹਾਰਾ ਔਰਤ ਨੂੰ ਤੂੰ ਸਹਾਰਾ ਦਿੱਤਾ, ਨਾਲੇ ਚਲੋ ਲੋਕਾਂ ਦੇ ਮੂੰਹ ਬੰਦ ਹੋਏ। ਤਾਂ ਚਲੋ ਉਸ ਤੋਂ ਬਾਅਦ ਗੌਰਵ ਘਰ ਆਉਂਦਾ, ਘਰ ਆ ਕੇ ਉਹ ਸ਼ਾਂਤੀ ਨੂੰ ਕਹਿੰਦਾ ਵੀ ਕੱਲ੍ਹ ਨੂੰ ਆਪਾਂ ਮੰਦਰ ਦੇ ਵਿੱਚ ਵਿਆਹ ਕਰ ਰਹੇ ਹਾਂ, ਚੱਲ ਤੈਨੂੰ ਕੱਪੜੇ ਦਵਾ ਕੇ ਲਿਆਵਾਂ। ਫਿਰ ਉਹਨੂੰ ਬਾਜ਼ਾਰ ਲੈ ਕੇ ਜਾਂਦਾ, ਬਾਜ਼ਾਰ ਦੇ ਵਿੱਚ ਉਹਨੂੰ ਲਾਲ ਰੰਗ ਦੀ ਸਾੜੀ ਦਵਾਉਂਦਾ ਅਤੇ ਆਪਦੇ ਲਈ ਵੀ ਨਵੇਂ ਕੱਪੜੇ ਲੈਂਦਾ। ਅਤੇ ਅਗਲੇ ਦਿਨ ਉਹ ਪਿੰਡ ਦੇ ਹੀ ਮੰਦਰ ਦੇ ਵਿੱਚ ਸ਼ੰਭੂ ਚਾਚੇ ਨੂੰ ਲੈ ਕੇ ਜਾਂਦਾ, ਹੋਰ ਮੋਹਤਬਾਰ ਬੰਦਿਆਂ ਨੂੰ ਲਿਜਾ ਕੇ ਉਹ ਸ਼ਾਂਤੀ ਦੇ ਨਾਲ ਵਿਆਹ ਕਰ ਲੈਂਦਾ। ਅਤੇ ਚਲੋ ਉਸ ਤੋਂ ਬਾਅਦ ਉਹ ਆਂਢ ਗੁਆਂਢ ਦੇ ਲੋਕਾਂ ਨੂੰ ਬੁਲਾ ਕੇ ਪਾਰਟੀ ਵੀ ਕਰਦਾ, ਕਿਉਂਕਿ ਉਹਨੇ ਆਪਣਾ ਵਿਆਹ ਕਰਵਾਇਆ ਸੀ ਅਤੇ ਉਹ ਇਹ ਦੱਸਣਾ ਚਾਹੁੰਦਾ ਸੀ ਲੋਕਾਂ ਨੂੰ ਕਿ ਕੋਈ ਵੀ ਰਿਸ਼ਤਾ ਜਿਹੜਾ ਉਹ ਗਲਤ ਨਹੀਂ ਹੁੰਦਾ ਹੈਗਾ, ਵੀ ਰਿਸ਼ਤੇ ਦਾ ਜ਼ਰੂਰੀ ਨਹੀਂ ਵੈਸੇ ਕੋਈ ਨਾਮ ਹੋਵੇ, ਪਰ ਉਹਨੇ ਉਸ ਔਰਤ ਨੂੰ ਅਪਣਾ ਕੇ, ਉਹਨੂੰ ਪਤਨੀ ਬਣਾ ਕੇ ਉਸ ਰਿਸ਼ਤੇ ਨੂੰ ਇੱਕ ਨਾਮ ਦਿੱਤਾ। ਅਤੇ ਉਸ ਤੋਂ ਬਾਅਦ ਚਲੋ ਉਹ ਸ਼ਾਂਤੀ ਨਾਲ ਆਪਣੀ ਜ਼ਿੰਦਗੀ ਸ਼ੁਰੂ ਕਰਦਾ ਅਤੇ ਸ਼ਾਂਤੀ ਵੀ ਹੁਣ ਇਸ ਘਰ ਦੇ ਵਿੱਚ ਕੰਫਰਟੇਬਲ ਰਹਿੰਦੀ ਆ। ਸਵੇਰੇ ਉੱਠਦੀ ਆ, ਘਰ ਦੀ ਸਫਾਈ ਕਰਦੀ ਆ, ਉਸੇ ਤਰ੍ਹਾਂ ਕੰਮ ਜਿਵੇਂ ਪਹਿਲਾਂ ਉਹ ਐਜ਼ ਆ ਮੇਡ ਕੰਮ ਕਰਨ ਲੱਗੀ ਸੀ, ਹੁਣ ਉਹ ਐਜ਼ ਆ ਵਾਈਫ ਕੰਮ ਕਰਦੀ ਆ, ਬਹੁਤ ਵਧੀਆ ਤਰੀਕੇ ਨਾਲ ਉਹ ਘਰ ਸੰਭਾਲਦੀ ਆ। ਅਤੇ ਰਾਹੁਲ ਆ ਜਿਹੜਾ ਉਹ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਹੁਣ ਇਹ ਅੰਕਲ ਮੇਰੇ ਪਾਪਾ ਨੇ। ਉਹ ਕਹਿੰਦੀ, ਪੁੱਤ ਬਿਲਕੁਲ ਇਹ ਤੇਰੇ ਪਾਪਾ ਨੇ। ਅਤੇ ਉਸ ਮਾਸੂਮ ਦੀ ਗੱਲ ਸੁਣ ਕੇ ਗੌਰਵ ਨੂੰ ਉਹਦਾ ਬੜਾ ਮੋਹ ਆਉਂਦਾ, ਉਹਨੂੰ ਗਲ ਦੇ ਨਾਲ ਲਾਉਂਦਾ ਅਤੇ ਉਹਨੂੰ ਕਹਿੰਦਾ, ਰਾਹੁਲ ਬੇਟਾ, ਮੈਂ ਤੇਰਾ ਪਾਪਾ, ਤੈਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਰਹੂਗੀ, ਤੈਨੂੰ ਕਦੇ ਵੀ ਕਿਸੇ ਚੀਜ਼ ਦੀ ਲੋੜ ਹੋਊਗੀ ਤਾਂ ਤੂੰ ਮੈਨੂੰ ਬੇਝਿਜਕ ਕਹੇਂਗਾ, ਮੈਂ ਤੈਨੂੰ ਹਰ ਇੱਕ ਚੀਜ਼ ਲੈ ਕੇ ਦੇਊਂਗਾ, ਤੈਨੂੰ ਵਧੀਆ ਪੜ੍ਹਾਊਂਗਾ, ਤੈਨੂੰ ਵਧੀਆ ਇਨਸਾਨ ਬਣਾਊਂਗਾ। ਤਾਂ ਫਿਰ ਦੋਨੋਂ ਜਾਣੇ ਇੱਕ ਦੂਜੇ ਦੇ ਨਾਲ ਵਧੀਆ ਜ਼ਿੰਦਗੀ ਹੈ ਜਿਹੜੀ ਉਹ ਗੁਜ਼ਾਰਨੀ ਸ਼ੁਰੂ ਕਰਦੇ ਆ। ਉਹੀ ਪਿੰਡ ਦੇ ਲੋਕ ਜਿਹੜੇ ਉਹਨਾਂ 'ਤੇ ਉਂਗਲਾਂ ਉਠਾਉਂਦੇ ਸੀ, ਉਹਨਾਂ ਦੇ ਰਿਸ਼ਤੇ ਦੀਆਂ ਗੱਲਾਂ ਕਰਦੇ ਸੀ, ਉਹ ਇੱਕ ਉਸ ਬੰਦੇ ਦੀ, ਉਹਦੇ ਦਿਲ ਦੇ ਵਿੱਚ ਜੋ ਇਨਸਾਨੀਅਤ ਸੀ, ਉਹਦੀ ਸਹਾਇਤਾ ਕਰਦੇ ਆ। ਉਹਨੂੰ ਕਹਿੰਦੇ ਆ ਕਿ ਵਾਕਿਆ ਹੀ ਜੇ ਬੰਦਾ ਹੋਵੇ ਤਾਂ ਗੌਰਵ ਵਰਗਾ ਹੋਵੇ, ਕਿਉਂਕਿ ਨਹੀਂ ਤਾਂ ਬਹੁਤ ਸਾਰੇ ਲੋਕ ਆ ਜਿਹੜੇ ਉਹ ਔਰਤਾਂ ਨੂੰ ਤਕਾਉਂਦੇ ਆ, ਉਹਨਾਂ ਦੀ ਇੱਜ਼ਤ ਨਾਲ ਖਿਲਵਾੜ ਕਰਨਾ ਚਾਹੁੰਦੇ ਆ, ਪਰ ਉਹਨਾਂ ਨੂੰ ਅਪਣਾਉਣਾ ਕੋਈ ਨਹੀਂ ਚਾਹੁੰਦਾ। ਵਿਧਵਾ ਔਰਤ ਜਿਹੜੀ ਕਿ ਇੱਕ ਸਮਾਜ ਦੇ ਵਿੱਚ ਇੱਕ ਸਰਾਪੀ ਔਰਤ ਵਜੋਂ ਜਾਣੀ ਜਾਂਦੀ ਆ, ਜਿਹਨੂੰ ਇੱਜ਼ਤ ਦੀ ਨਿਗਾਹ ਨਾਲ ਘੱਟ ਤੇ ਲਾਲਸਾ ਦੀ ਨਜ਼ਰ ਨਾਲ ਵੱਧ ਵੇਖਿਆ ਜਾਂਦਾ। ਪਰ ਇਸ ਦੁਨੀਆ 'ਤੇ ਇਹੋ ਜਿਹੇ ਇਨਸਾਨ ਵੀ ਹੈਗੇ ਆ ਜਿਹੜੇ ਔਰਤਾਂ ਦੀ ਦਿਲੋਂ ਇੱਜ਼ਤ ਕਰਦੇ ਆ। ਫਿਰ ਦਿਲੋਂ ਸ਼ਾਂਤੀ ਹੈ ਜਿਹੜੀ, ਉਹ ਉਸ ਘਰ ਨੂੰ ਸੰਭਾਲਦੀ ਆ। 2 ਸਾਲ ਬਾਅਦ ਉਹਨਾਂ ਦੇ ਇੱਕ ਬੇਟੀ ਦਾ ਜਨਮ ਹੁੰਦਾ। ਦੋ ਭੈਣ ਭਰਾ ਹੋ ਜਾਂਦੇ ਆ। ਰਾਹੁਲ ਨੂੰ ਉਹ ਪੜ੍ਹਨ ਲਾ ਦਿੰਦੇ ਆ ਤੇ ਸ਼ਾਂਤੀ ਘਰ ਸੰਭਾਲਦੀ ਆ। ਤੇ ਪਿੰਡ ਦੇ ਵਿੱਚ ਸ਼ਾਂਤੀ ਦੀਆਂ ਗੱਲਾਂ ਹੁੰਦੀਆਂ ਕਿ ਦੇਖੋ, ਇੱਕ ਔਰਤ ਜਿਹੜੀ ਨੇ ਕਿ ਆਪਣੀ ਪਹਿਲੀ ਉਮਰ ਦੇ ਵਿੱਚ ਇੱਕ ਗਲਤੀ ਕੀਤੀ ਵੀ ਉਹਨੇ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਵਿਆਹ ਕਰਵਾਇਆ, ਤੇ ਨਹੀਂ ਇਹੋ ਜਿਹੀਆਂ ਔਰਤਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਇੱਕ ਨਰਕ ਦੀ ਤਰ੍ਹਾਂ ਹੁੰਦੀ ਆ। ਭਾਵੇਂ ਕਿ ਉਹਦਾ ਪਹਿਲਾ ਪਤੀ ਉਹਨੂੰ ਬਹੁਤ ਪਿਆਰ ਕਰਦਾ ਸੀ, ਚਲੋ ਉਹਦੀ ਮੌਤ ਹੋ ਗਈ, ਪਰਮਾਤਮਾ ਨੇ ਜੋ ਉਹਦੀ ਕਿਸਮਤ ਵਿੱਚ ਲਿਖਿਆ ਸੀ, ਪਰ ਗੌਰਵ ਉਹਨੂੰ ਉਸ ਤੋਂ ਵੀ ਵੱਧ ਪਿਆਰ ਕਰਦਾ। ਤੇ ਸ਼ਾਂਤੀ ਹਰ ਪਲ ਗੌਰਵ ਦਾ ਧੰਨਵਾਦ ਕਰਦੀ ਆ ਤੇ ਨਾਲ ਹੀ ਉਹ ਧੰਨਵਾਦ ਕਰਦੀ ਆ ਸ਼ੰਭੂ ਚਾਚੇ ਦਾ, ਜਿਹਨੇ ਉਹਨੂੰ ਗੌਰਵ ਨਾਲ ਮਿਲਾਇਆ ਤੇ ਉਹਦੀ ਨਵੀਂ ਜ਼ਿੰਦਗੀ ਜਿਹੜੀ ਸ਼ੁਰੂ ਹੋਈ। ਹਾਂਜੀ ਦੋਸਤੋ, ਇਸ ਕਹਾਣੀ ਦਾ ਉਦੇਸ਼ ਸਾਡੇ ਸਮਾਜ ਦੇ ਵਿੱਚ ਜਿਹੜੀਆਂ ਵਿਧਵਾ ਔਰਤਾਂ ਨੂੰ ਗਲਤ ਨਜ਼ਰਾਂ ਦੇ ਨਾਲ ਵੇਖਿਆ ਜਾਂਦਾ, ਉਹਨਾਂ ਦੀ ਇੱਜ਼ਤ ਕਿਵੇਂ ਕਰਨੀ ਚਾਹੀਦੀ ਆ, ਇਹ ਦੱਸਣਾ ਸੀ। ਵੈਸੇ ਵੀ ਸਾਡੇ ਲੋਕ ਆ ਨਾ ਜਿਹੜੇ, ਉਹ ਵਿਧਵਾ ਔਰਤਾਂ ਨੂੰ ਸਰਾਪੀਆਂ ਔਰਤਾਂ ਦੇ ਨਾਮ ਵਜੋਂ ਜਾਣਦੇ ਆ। ਇੱਕ ਵਿਧਵਾ ਔਰਤ ਜਿਹਨੂੰ ਪਾਉਣਾ ਤਾਂ ਸਾਰੇ ਚਾਹੁੰਦੇ ਆ, ਪਰ ਅਪਣਾਉਣਾ ਕੋਈ ਨਹੀਂ ਚਾਹੁੰਦਾ। ਬਹੁਤ ਸਾਰੇ ਹਵਸੀ ਮਰਦ ਹੁੰਦੇ ਆ ਜਿਹੜੇ ਕਿ ਬੇਗਾਨੀ ਔਰਤ 'ਤੇ ਗਲਤ ਨਿਗਾਹ ਰੱਖਦੇ ਆ, ਪਰ ਜੇ ਤੁਸੀਂ ਵਾਕਿਆ ਹੀ ਕਿਸੇ ਔਰਤ ਦੇ ਹਮਦਰਦੀ ਹੋ ਤਾਂ ਉਹਨੂੰ ਸਭ ਤੋਂ ਵੱਡਾ ਗਹਿਣਾ ਇੱਜ਼ਤ ਦਿਓ। ਇੱਜ਼ਤ ਦਿਓ, ਸਤਿਕਾਰ ਦਿਓ, ਤਾਂ ਔਰਤ ਵੀ ਮਰਦ ਨੂੰ ਬਹੁਤ ਸਤਿਕਾਰ ਦੇਊਗੀ। ਪਰ ਸਾਡੇ ਸਮਾਜ ਦੇ ਵਿੱਚ ਇਹੋ ਜਿਹੀ ਗੰਦੀ ਸੋਚ ਦੇ ਲੋਕ ਵੀ ਰਹਿੰਦੇ ਆ ਜਿਹੜੇ ਕਿ ਔਰਤ ਨੂੰ ਸਿਰਫ ਵਰਤਣਾ ਚਾਹੁੰਦੇ ਆ, ਉਹਨਾਂ ਦੇ ਨਾਲ ਨਹੀਂ ਖੜ੍ਹਨਾ ਚਾਹੁੰਦੇ। ਗੌਰਵ ਦੀ ਸੋਚ ਬਾਰੇ ਤੁਹਾਡੇ ਕੀ ਵਿਚਾਰ ਨੇ? ਗੌਰਵ ਨੇ ਸ਼ਾਂਤੀ ਨਾਲ ਵਿਆਹ ਕਰਵਾ ਕੇ ਵਧੀਆ ਫੈਸਲਾ ਲਿਆ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ ਅਤੇ ਤੁਸੀਂ ਕਿੱਥੋਂ ਕਿੱਥੋਂ ਸਾਡੀ ਕਹਾਣੀ ਨੂੰ ਸੁਣ ਰਹੇ ਹੋ, ਇਹ ਵੀ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।